ਹਾਂਜੀ, ਸਤਿ ਸ੍ਰੀ ਅਕਾਲ। ਸੋ ਤੁਸੀਂ ਦੇਖ ਰਹੇ ਹੋ YouTube channel Only Truth News zero two eight Sach di Awaz ਅਤੇ Facebook ਹਾਕਮ ਐਸ ਭੌਰਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਕੱਲ੍ਹ ਛੱਬੀ ਜਨਵਰੀ ਦਾ ਇਤਿਹਾਸਕ ਦਿਹਾੜਾ ਸੀ, ਕਿਉਂਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨਕ ਤੌਰ ਤੇ ਜੋ ਸਾਡਾ ਸੰਵਿਧਾਨ ਆ ਉਹ ਲਾਗੂ ਹੋਇਆ ਸੀ ਤੇ ਪੂਰੇ ਦੇਸ਼ ਦੇ ਵਿੱਚ ਛੱਬੀ ਜਨਵਰੀ ਦਾ ਜੋ ਦਿਹਾੜਾ ਸੀ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਕੁਝ ਕਿਸਾਨ ਜਥੇਬੰਦੀਆਂ ਨੇ ਰੋਡ ਉੱਪਰ ਰੋਸ ਵਜੋਂ ਟਰੈਕਟਰ ਮਾਰਚ ਵੀ ਕੀਤੇ, ਪਰ ਅੰਮ੍ਰਿਤਸਰ ਏਰੀਏ ਵਿੱਚੋਂ ਇੱਕ ਬਹੁਤ ਹੀ ਦੁਖਦਾਇਕ ਜੋ ਖਬਰ ਆ ਉਹ ਨਿਕਲ ਕੇ ਸਾਹਮਣੇ ਆਈ ਹੈ। ਅਸੀਂ ਭਾਰਤ ਦੇ ਸੰਵਿਧਾਨ ਨੂੰ ਭਗਵਾਨ ਦੇ ਰੂਪ ਦੇ ਮੰਨਦੇ ਹਾਂ, ਪਰ ਜੋ ਸੰਵਿਧਾਨ ਨੂੰ ਲਿਖਣ ਵਾਲੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਨ, ਉਹਨਾਂ ਦੇ ਬੁੱਤ ਦੇ ਨਾਲ ਛੇੜਛਾੜ ਹੋਈ ਹੈ। ਸੋ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਉਹਨਾਂ ਨੇ ਇਸ ਪੂਰੀ ਕਾਰਵਾਈ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਕੀਤੀ ਹੈ ਤੇ ਕੁਝ ਆਪਣੇ ਜੋ ਵਿਚਾਰ ਹੈ ਉਸ ਪ੍ਰਤੀ ਜੋ ਘਟਨਾ ਹੋਈ ਹੈ ਬਿਆਨ ਕੀਤੇ ਨੇ। ਆਪਾਂ ਉਹ ਵੀਡੀਓ ਦੇਖਦੇ ਹਾਂ, ਪ੍ਰਧਾਨ ਜੀ ਨੇ ਕੀ ਕਿਹਾ ਹੈ। ਚਲੋ ਫਿਰ ਦੇਖਦੇ ਹਾਂ ਉਹ ਵੀਡੀਓ।
ਸਮੂਹ ਪੰਜਾਬ ਵਾਸੀ ਵੀਰੋ ਭੈਣੋ, ਸਭ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਛੱਬੀ ਜਨਵਰੀ ਇਤਿਹਾਸਕ ਦਿਨ ਹੈ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਸ ਦੇਸ਼ ਦੇ ਅੰਦਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਲਿਖਿਆ ਹੋਇਆ ਸੰਵਿਧਾਨ ਲਾਗੂ ਹੋਇਆ ਸੀ। ਅੱਜ ਦੇ ਦਿਨ ਤੇ ਜਿੱਥੇ ਪੂਰੇ ਵਿਸ਼ਵ ਦੇ ਲੋਕ ਡਾਕਟਰ ਅੰਬੇਡਕਰ ਦੇ ਪੈਰੋਕਾਰ, ਇਨਸਾਨੀਅਤ ਦੇ ਮੁਦਈ ਭਾਰਤੀ ਲੋਕ ਜਿੱਥੇ ਜਸ਼ਨ ਮਨਾ ਰਹੇ ਆ, ਉੱਥੇ ਅਫਸੋਸ ਇਸ ਗੱਲ ਦਾ ਕਿ ਪੰਜਾਬ ਦੇ ਅੰਦਰ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬੁੱਤ ਦਾ ਅਪਮਾਨ ਕੀਤਾ ਗਿਆ। ਬਹੁਜਨ ਸਮਾਜ ਪਾਰਟੀ ਇਸ ਘਟਨਾ ਦੀ ਨਿਖੇਧੀ ਕਰਦੀ ਹੈ ਔਰ ਇਹਦੇ ਨਾਲ ਆਮ ਪਾਰਟੀ ਦੀ ਸਰਕਾਰ ਦਾ ਅੰਬੇਡਕਰ ਵਿਰੋਧੀ ਚਿਹਰਾ ਬੇਨਕਾਬ ਹੋਇਆ। ਮੈਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਜੀ ਨਾਲ ਗੱਲ ਕਰੀ ਇਸ ਘਟਨਾ ਦੇ ਬਾਰੇ 'ਚ ਔਰ ਆਪਣੇ ਬਹੁਜਨ ਸਮਾਜ ਪਾਰਟੀ ਦੇ ਯੂਨਿਟ ਨਾਲ ਗੱਲ ਕਰੀ। ਬਹੁਜਨ ਸਮਾਜ ਪਾਰਟੀ ਦੀ ਟੀਮ ਇਸ ਘਟਨਾ ਤੋਂ ਬਾਅਦ ਹਰਕਤ ਦੇ ਵਿੱਚ ਆਈ ਔਰ ਉਹਨਾਂ ਨੇ ਆਪਣੇ ਵੱਲੋਂ ਵੀ ਕੰਪਲੇਂਟ ਬਣਾ ਕੇ ਉੱਥੋਂ ਦੇ ਪੁਲਿਸ ਡਿਪਾਰਟਮੈਂਟ ਨੂੰ ਸੌਂਪੀ। ਬਹੁਜਨ ਸਮਾਜ ਪਾਰਟੀ ਜਿੱਥੇ ਇਹਦੀ ਨਿੰਦਾ ਕਰਦੀ ਹੈ, ਉੱਥੇ ਅਸੀਂ ਸਖਤ ਤੋਂ ਸਖਤ ਕਾਰਵਾਈ ਲਈ ਵੀ ਪ੍ਰਸ਼ਾਸਨ ਨੂੰ ਕਿਹਾ, ਪੁਲਿਸ ਕਮਿਸ਼ਨਰ ਸਾਹਿਬ ਨੂੰ ਮੈਂ ਕਿਹਾ ਕਿ ਬਈ ਇਹਦੇ ਤੇ ਐਫ ਆਈ ਆਰ ਦਰਜ ਕਰਨਾ, S C S T act ਲਗਾਉਣਾ, ਧਾਰਮਿਕ ਭਾਵਨਾਵਾਂ ਦਾ ਅਨਾਦਰ ਕਰਨ ਅਤੇ ਸਮਾਜਿਕ ਭਾਈਚਾਰਕ ਸਾਂਝ ਨੂੰ ਤੋੜਨੇ ਦੀ ਜਿਹੜੀ ਕੋਸ਼ਿਸ਼ ਹੈ, ਇੱਕ ਸਾਜ਼ਿਸ਼ ਹੈ, ਇਹਦੀਆਂ ਇਸ ਇਸ ਸੰਦਰਭ ਦੇ ਵਿੱਚ ਧਾਰਾਵਾਂ ਲਗਾ ਕੇ ਦੋਸ਼ੀ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨੀ ਔਰ ਇਹਦੇ ਪਿੱਛੇ ਕਿਆ ਸਾਜ਼ਿਸ਼ ਸੀ, ਹੋਰ ਕੌਣ ਲੋਕ ਸ਼ਾਮਲ ਹੈ, ਉਹਦੀ ਵੀ ਪੜਤਾਲ ਕਰਕੇ ਉਹਦੀ ਧੁਰ ਤਹਿ ਤੱਕ ਪਹੁੰਚਣਾ। ਬਹੁਜਨ ਸਮਾਜ ਪਾਰਟੀ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਹਿਬ ਨਾਲ ਇਹ ਗੱਲਬਾਤ ਕਰਤੀ ਗਈ ਹੈ ਔਰ ਉਹਨਾਂ ਨੇ ਐਫ ਆਈ ਆਰ ਦਰਜ ਕਰਨ ਦਾ ਭਰੋਸਾ ਦਿੱਤਾ ਔਰ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ, ਐਸਾ ਉਹਨਾਂ ਨੇ ਭਰੋਸਾ ਦਿੱਤਾ। ਔਰ ਮੈਂ ਫਿਰ ਇੱਕ ਵਾਰ ਪੰਜਾਬ ਵਾਸੀਆਂ ਨੂੰ ਸੱਦਾ ਦਿੰਦਾ ਕਿ ਐਸੀਆਂ ਤਾਕਤਾਂ ਜਿਹੜੀਆਂ ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦੀਆਂ, ਉਹਨਾਂ ਦੇ ਮਨਸੂਬਿਆਂ ਨੂੰ ਨਾਕਾਮ ਕਰਨੇ ਦੇ ਲਈ ਆਪਾਂ ਸਮਾਜ ਦੇ ਅੰਦਰ ਇਕਜੁੱਟਤਾ ਪੈਦਾ ਕਰੀਏ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਇਸ ਦੇਸ਼ ਦੇ ਨਿਰਮਾਣ 'ਚ ਸਰਬਪੱਖੀ ਯੋਗਦਾਨ ਔਰ ਅੱਜ ਤੱਕ ਦੇ ਸੱਤਾਧਾਰੀ ਰਾਜਨੀਤਿਕ ਦਲਾਂ ਦੀਆਂ ਵਿਨਾਸ਼ਕਾਰੀ ਨੀਤੀਆਂ ਔਰ ਬਹੁਜਨ ਸਮਾਜ ਪਾਰਟੀ ਦਾ ਸਰਬੱਤ ਦੇ ਭਲੇ ਦਾ ਏਜੰਡਾ, ਇਹਨੂੰ ਆਪਾਂ ਪਿੰਡ-ਪਿੰਡ, ਗਲੀ-ਗਲੀ, ਮਹੱਲੇ-ਮਹੱਲੇ ਤੱਕ ਲੈ ਕੇ ਜਾਈਏ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।